ਇਹ ਅਸਲੀ ਚਾਹ ਇੱਦਾਂ ਵਾ ਵੀ ਇਹਨਾਂ ਨੇ ਲਿਖ ਕੇ ਵੀ ਲਾਇਆ ਵਾ ਵੀ ਚਾਹ ਪੀਣੀ ਵਧੀਆ ਚੀਜ਼ ਆ ਕਿ ਨਹੀਂ ਆ। ਤੇ ਸਾਰਿਆਂ ਨਾਲੋਂ ਵੱਧ ਚਾਹ ਪੀਤੀ ਜਾਂਦੀ ਸੀਗੀ, ਪਾਣੀ ਤੋਂ ਬਾਅਦ ਜਿਹੜੀ ਚੀਜ਼ ਪੀਣ ਵਾਲੀ ਉਹ ਚਾਹ। ਆਹ ਇਹਨਾਂ ਨੇ ਇੱਥੇ ਲਿਖਿਆ ਚਾਹ ਇਹਦਾ ਨਾਂ ਕਿਉਂ ਪਿਆ। ਵੀ ਇਹ ਹੈ ਜੀ ਹਾਰੋਲਡ ਨਾਈਲਸਨ, ਪਿਓਰ ਊਲੈਂਗ ਟੀ ਆ ਜਿਹੜੀ।
Should we start drinking now?
Yeah, this one. ਊਲੈਂਗ ਟੀ ਜਿਹੜੀ ਇੱਥੋਂ ਦੀ ਮਸ਼ਹੂਰ ਹੈ, ਉਹ ਟਰਾਈ ਕਰਦੇ ਹਾਂ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਸੱਜਣਾ, ਮਿੱਤਰਾਂ, ਵੀਰਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਜਗ੍ਹਾ ਵਿਖਾਉਣ ਲੱਗੇ ਆ ਤੁਹਾਨੂੰ, ਇਹ ਹੈਗੀ ਆ ਚਾਹ ਵਾਲੀ ਟੀ ਏਸਟੇਟ। ਇਹ ਚਾਹ ਦਾ ਮਕਸਦ ਇਹ ਹੈ ਕਿ ਜਿਹੜੀ ਆਪਣੇ ਇੰਡੀਆ ਵੀ ਅਸਾਮ 'ਚ ਹੁੰਦੀ ਮਸ਼ਹੂਰ ਚਾਹ ਵਾ, ਤੇ ਇੱਦਾਂ ਹੀ ਜਿਹੜੀ ਨਿਊਜ਼ੀਲੈਂਡ ਦੇ ਵਿੱਚ ਇੱਕ ਆਰਗੈਨਿਕ ਫਾਰਮ ਆ, ਸਾਰਾ ਆਰਗੈਨਿਕ ਆ ਤੇ ਕੋਈ ਰੇਹ ਸਪਰੇਅ ਨਹੀਂ, ਕੁਛ ਨਹੀਂ, ਉਹਦੇ ਵਿੱਚ ਵੀ ਜਾਣ ਨਹੀਂ ਦਿੰਦੇ ਇਹ, ਇਸੇ ਕਰਕੇ ਕਿ ਆਰਗੈਨਿਕ ਆ, ਦੂਰੋਂ ਤੋਂ ਹੀ ਵੇਖ ਸਕਦੇ ਆ। ਤੁਹਾਨੂੰ ਇਹ ਸਾਰਾ ਵਿਖਾਵਾਂਗੇ ਤੇ ਕਦੋਂ ਇਹ ਚਾਹ ਬਣੀ, ਚਾਹ ਇਹਦਾ ਨਾਂ ਕਿਉਂ ਪਿਆ ਤੇ ਇਹ ਕਿੱਥੋਂ ਆਈ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਹੋਈ, ਕਿਹੜੇ ਕਿਹੜੇ ਦੇਸ਼ਾਂ ਵਿੱਚ ਹੋਈ ਤੇ ਇੱਥੇ ਕਿੱਦਾਂ ਆਈ, ਕਿੱਥੇ ਪਹਿਲਾਂ ਡੇਅਰੀ ਫਾਰਮ ਸੀਗਾ, ਕਿਹੜੇ ਬੰਦੇ ਨੇ ਉਹ ਡੇਅਰੀ ਫਾਰਮ ਤੋਂ ਇਹਨੂੰ ਕਨਵਰਟ ਕੀਤਾ ਆਪਣੇ ਚਾਹ ਵਾਲੇ ਵਿੱਚ, ਉਹ ਤੁਹਾਨੂੰ ਸਾਰਾ ਵਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਫਿਰ ਅੱਗੇ ਤੁਹਾਨੂੰ ਵਿਖਾਉਂਦੇ ਆ ਵੀਡੀਓ ਦੇ ਵਿੱਚ ਚੱਲ ਕੇ। ਤੇ ਟੀ ਰੂਮ ਬਣਿਆ ਇੱਕ ਇੱਥੇ, ਤੇ ਚਾਹਾਂ ਕਿੰਨੇ ਪ੍ਰਕਾਰ ਦੀਆਂ ਚਾਹਾਂ ਹੁੰਦੀਆਂ, ਆਪਾਂ ਜਿਹੜੀਆਂ ਕਦੇ ਸੁਣੀਆਂ ਨਹੀਂ, ਇੰਨੀਆਂ ਜ਼ਿਆਦਾ ਚਾਹਾਂ ਵਾ, ਉਹਨਾਂ ਦੇ ਨਾਂ ਸਾਰੇ ਵਿਖਾਵਾਂਗੇ। ਤੇ ਚਲੋ ਮਿਲਦੇ ਆ ਅੱਗੇ, ਵੀਡੀਓ ਨੂੰ ਬਣੇ ਰਹੋ ਪੂਰੇ ਅੱਗੇ ਤੱਕ, ਵੀਡੀਓ ਵੇਖਿਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ। ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ ਆ। ਤੇ ਜੇ ਚੈਨਲ ਤੇ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਗੇ ਵਿਖਾਉਂਦੇ ਤੁਹਾਨੂੰ ਫਿਰ ਚੱਲ ਕੇ। ਚੱਲਦੇ। ਤੇ ਹੁਣ ਆਪਾਂ ਜਾਵਾਂਗੇ ਇੱਧਰ ਟੀ ਰੂਮ ਵੱਲ, ਇੱਧਰ ਉੱਪਰ ਟੀ ਰੂਮ ਆ, ਉੱਧਰ ਨੂੰ ਚੱਲਦੇ ਆ। ਇਹਨਾਂ ਲਿਖਿਆ ਉੱਥੇ, ਵੇਖਦੇ ਆ ਕੀ ਸਿਸਟਮ ਆ ਤੇ ਤੁਹਾਨੂੰ ਵਿਖਾਉਂਦੇ ਆ। ਇਹ ਜਦੋਂ ਟੀ ਰੂਮ ਨੂੰ ਜਾਂਦਿਆਂ ਨੂੰ ਉਹ ਵਿੱਚ ਦਿਖਦਾ ਇੱਕ ਵੱਡਾ ਸਾਰਾ ਜਿੱਦਾਂ ਟੋਆ ਪੱਟ ਕੇ ਇਹਨਾਂ ਨੇ ਤਰਪਾਲ ਵਿਛਾਈ ਆ ਤੇ ਵਿੱਚ ਪਾਣੀ ਜਮ੍ਹਾਂ ਕਰ ਲੈਂਦੇ ਆ ਮੀਂਹ ਦਾ ਤੇ ਸਟੋਮ ਵਾਟਰ ਜਿਹਨੂੰ ਕਹਿੰਦੇ, ਸਾਰਾ ਇਕੱਠਾ ਕਰਕੇ ਫਿਰ ਉਹ ਵਰਤਦੇ ਆ। ਤੇ ਆਹ ਸਾਰੇ ਇੱਧਰ ਇਹਨਾਂ ਦੇ ਚਾਹ ਵਾਲੇ ਖੇਤ ਆ, ਜਿਹੜਾ ਆਪਣੇ ਆਰਗੈਨਿਕ ਆ ਸਾਰੇ ਇਹ। ਇੱਧਰ ਆ ਸਾਰੇ ਦੂਰ ਤੱਕ ਸਾਰਾ ਚਾਹ ਹੀ ਚਾਹ ਵਾ। ਤੇ ਇੱਧਰ ਵੇਖਦੇ ਆਪਾਂ ਟੀ ਰੂਮ ਵੱਲ ਚੱਲ ਕੇ। ਇਹ ਬਲੈਕ ਟੀ, ਗ੍ਰੀਨ ਟੀ। ਇਹ ਜਿਹੜੇ ਚਾਈਨੀਜ਼ ਇਹਨੂੰ ਮੰਨਦੇ ਆ ਕਿ ਇਹ ਬਲੱਡ ਪ੍ਰੈਸ਼ਰ ਵੀ ਘਟਾਉਂਦੀ ਆ ਤੇ ਆਪਦਾ ਕੰਸਨਟ੍ਰੇਸ਼ਨ ਵਧਾਉਂਦੀ ਆ। ਇਹ ਆ ਵੀ ਟੀ ਹੈਲਦੀ ਆ ਕਿ ਨਹੀਂ, ਚਾਹ ਪੀਣੀ ਵਧੀਆ ਚੀਜ਼ ਆ ਕਿ ਨਹੀਂ ਆ, ਉਹਦੇ ਬਾਰੇ ਆ ਇਹ।
ਆਹ ਵਾ ਜਿਹੜਾ ਇਹ ਅਸਲੀ ਚਾਹ ਇੱਦਾਂ ਵਾ ਵੀ ਇਹਨਾਂ ਨੇ ਲਿਖ ਕੇ ਵੀ ਲਾਇਆ ਵਾ ਵੇ, ਆਹ ਬੁੱਤ ਬਣਾਏ ਆ। ਤੇ ਆਹ ਚਾਹ ਪੱਤੀ ਆ ਜਿਹੜੀ ਕੋਟਨ ਦੇ ਕੱਪੜੇ 'ਚ ਕਹਿੰਦੇ ਲਪੇਟੀ ਆ ਵੇ, ਇਹਨਾਂ ਨੇ ਲਿਖਿਆ ਨਾ ਇੱਦਾਂ। ਤੇ ਸਾਰਾ ਊਲੋਂਗ ਟੀ ਆ ਜਿਹੜੀ, ਉਹ ਇਹਦੇ ਇੱਦਾਂ ਚਾਹ ਦੇ ਲਪੇਟ ਕੇ ਕੋਟਨ ਦੇ 'ਚ ਫਿਰ ਬਣਦੀ ਆ, ਉਹਦੇ ਵਿੱਚ ਪਾਉਂਦੇ ਆ, ਫਿਰ ਇਹਨਾਂ ਸਿਸਟਮ ਆ, ਇਹਨਾਂ ਨੇ ਬੁੱਤ ਬਣਾਏ ਆ। ਤੇ ਜਿਹੜੀ ਆਹ ਵਾਲਾ ਸਿਸਟਮ ਆ, ਇਹ ਇਹਨਾਂ ਨੇ ਲਿਖਿਆ ਵਾ ਥੱਲੇ ਵੀ ਟੀ ਕਿੱਦਾਂ ਬਣਾਉਂਦੇ ਸੀਗੇ, ਵੀ ਪਹਿਲਾਂ ਵਿਦਰਿੰਗ, ਹੀਟਿੰਗ ਐਂਡ ਡਰਾਇੰਗ, ਉਹਨੂੰ ਗਰਮ ਕਰਨਾ, ਸੁਕਾਉਣਾ ਤੇ ਫੇਰ ਇੱਦਾਂ ਬਣਾਉਂਦੇ। ਹਰ ਚੀਜ਼ ਦਾ ਇਹਨਾਂ ਨੇ ਐਂ ਬਣਾ ਕੇ ਪੁਤਲੇ ਬੁੱਤ ਬਣਾ ਕੇ ਦੱਸਿਆ ਵਾ ਇੱਥੇ, ਥੱਲੇ ਲਿਖ ਲਿਖ ਕੇ ਲਾਇਆ ਹਰ ਚੀਜ਼ ਦੇ। ਇਹ ਅਸਲੀ ਜਿਹੜੀ ਚਾਹ ਦੀ ਈਜਾਦ ਆ, ਕਹਿ ਦਈਏ ਕਿ ਇਹ ਕੀਤੀ ਬੋਧੀਆਂ ਨੇ, ਜਿੱਦਾਂ ਬੁੱਧ ਧਰਮ ਦੇ। ਜਦੋਂ ਬੋਧ ਧਰਮ ਦੇ ਭਿਕਸ਼ੂ ਆਪਣੇ ਜਾਂਦੇ ਸੀ ਪਹਾੜਾਂ ਦੇ ਉੱਤੇ ਤਪੱਸਿਆ ਕਰਨ, ਤੇ ਉੱਥੇ ਫਿਰ ਚਾਹ ਦੀਆਂ ਪੱਤੀਆਂ ਤੋੜ ਕੇ ਜੋ ਵੀ ਜਿੱਦਾਂ ਵੀ ਹੋਇਆ ਉੱਥੇ ਹੋ ਸਕਦਾ, ਤੇ ਉਹਨਾਂ ਨੇ ਕੀਤੀ ਵੀ ਉਦੋਂ ਨੀਂਦ ਨਾ ਆਵੇ ਛੇਤੀ ਤੇ ਕੰਸੰਟਰੇਸ਼ਨ ਜ਼ਿਆਦਾ ਬਣੇ, ਧਿਆਨ ਲੱਗੇ, ਤੇ ਉੱਥੋਂ ਚੱਲੀ ਇਹ ਚਾਹ ਦਾ ਜਿਹੜਾ ਹੈਗਾ ਸਿਸਟਮ। ਆਹ ਇੱਕ ਹੋਰ ਨਮੂਨਾ, ਜਿੱਦਾਂ ਉਹ ਟੋਪੀਆਂ ਆਪਣੇ ਅੱਜ ਵੀ ਪਾਉਂਦੇ ਚਾਈਨੀਜ਼ ਜਿਹੜੇ ਬਜ਼ੁਰਗ ਬੀਬੀਆਂ ਈ, ਤੇ ਤੁਸੀਂ ਵੇਖਿਆ ਹੋਣਾ ਵੀਡੀਓ ਫੋਟੋਆਂ 'ਚ। ਆਹ ਇੱਕ ਉਹਦੇ ਨਾਲ ਨਿਆਣੇ ਬੱਚੀ ਆ ਤੇ ਐਂ ਚਾਹ ਦੀ ਪੱਤੀ ਤੋੜਦੀ ਆ, ਆਹ ਲਿਖਿਆ ਟੀ ਪਿਕਿੰਗ। ਇੱਦਾਂ ਸੋਹਣਾ ਮਾਹੌਲ ਚਾਲ ਆ, ਧੁੱਪ ਵੀ ਲੱਗੀ ਆ ਪੂਰੀ। ਆਹ ਇਹਨਾਂ ਨੇ ਲਿਖ ਕੇ ਲਾਇਆ 2014 ਦੇ ਵਿੱਚ ਵੀ ਜਿਹੜੇ ਕਹਿੰਦੇ ਪਾਣੀ ਤੋਂ ਬਾਅਦ ਦੀ ਆ ਤੇ ਸਭ ਨਾਲੋਂ ਵੱਧ ਚਾਹ ਪੀਤੀ ਜਾਂਦੀ ਸੀਗੀ। ਪਾਣੀ ਤੋਂ ਬਾਅਦ ਜਿਹੜੀ ਚੀਜ਼ ਪੀਣ ਵਾਲੀ ਉਹ ਚਾਹ। 2014 ਦੀ ਗੱਲ ਆ, ਲਿਖ ਕੇ ਲਾਇਆ ਇਹਨਾਂ ਨੇ। 7.5 ਬਿਲੀਅਨ ਕੱਪ ਦਿਨ ਦੇ ਵਿੱਚ। ਇਹ ਜਿਹੜੀ ਮੇਨ ਪੈਦਾਵਾਰ ਹੋਣ ਲੱਗੀ ਆ, ਉਹ ਚਾਈਨਾ 'ਚ ਹੋਣ ਲੱਗੀ ਆ, ਤੇ ਬਾਅਦ 'ਚੋਂ ਫਿਰ ਇਹ 40 ਤੋਂ ਵੱਧ ਕੰਟਰੀਆਂ ਦੇ ਵਿੱਚ ਪੈਦਾ ਕਰਨ ਲੱਗ ਗਏ ਇਹ। ਆਹ ਵਾਲੀਆਂ ਦੇਸ਼ ਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ। ਆਹ ਇਹਨਾਂ ਨੇ ਬਣਾਇਆ ਕਿੱਦਾਂ ਫਿਰ ਬੈਗ ਲੈ ਕੇ ਜਾਂਦੇ ਸੀਗੇ ਪੁਰਾਣੇ ਸਮਿਆਂ ਦੇ ਵਿੱਚ ਚਾਹ ਵਾਲੇ ਇੱਦਾਂ। ਤੇ ਆਹ ਗਧਿਆਂ ਦਾ ਕੰਮ ਲਿਆ ਜਾਂਦਾ ਸੀ, ਗਧਿਆਂ ਦਾ ਬੁੱਤ ਤੇ ਉਹਦੇ ਉੱਤੇ ਲੱਦ ਕੇ ਇੱਦਾਂ ਲੈ ਕੇ ਜਾਂਦੇ ਸੀਗੇ। ਇਹਨਾਂ ਲਿਖਿਆ ਟੀ ਹਾਰਸ ਰੋਡ। ਆਹ ਇੱਦਾਂ ਸਾਰਾ ਲਿਖਿਆ ਇਹਨਾਂ ਨੇ, ਬਰਮਾ, ਬੰਗਾਲ, ਨੇਪਾਲ। ਆਹ ਇਹਨਾਂ ਨੇ ਇੱਥੇ ਲਿਖਿਆ ਚਾਹ ਇਹਦਾ ਨਾਂ ਕਿਉਂ ਪਿਆ, ਵੀ ਚਾਹ ਦੇ ਨਾਂ ਦੇ ਵਿੱਚ ਕੀ ਹੈ, ਨਹੀਂ, ਟੀ ਦੇ ਨਾਂ ਦੇ ਵਿੱਚ ਕੀ ਹੈ, ਟੀ। ਤੇ ਆਹ ਵੇ ਇਹਨਾਂ ਦੋਵਾਂ ਚੀਜ਼ਾਂ ਜੋੜ ਕੇ ਬਣਿਆ ਟੀ ਤੇ ਚਾਹ। ਤੇ ਇਹਨਾਂ ਨੇ ਲਿਖਿਆ ਵਾ ਸਾਰੇ language variation of China, China ਦੇ ਵਿੱਚ ਟੀ ਚਾਹ ਤੇ ਜੋੜ ਕੇ ਇਹਨਾਂ ਨੇ ਫਿਰ ਟੀ ਬਣੀ ਆ। TE ਦਾ ਉਹ ਚੱਕ ਲਿਆ, ਚਾਹ ਦਾ ਇਹ ਚੱਕ ਲਈ, ਟੀ।
ਇਹ ਹੈ ਜੀ ਚਾਈਨਾ ਦਾ ਲੂ ਯੂ, ਇਹਦਾ ਬੁੱਤ ਬਣਾਇਆ ਇਹਨਾਂ ਨੇ। ਇਹਦਾ ਬੁੱਤ ਬਣਾਉਣ ਦਾ ਕਾਰਨ ਇਹੀ ਹੈ ਕਿ ਇਹਨੇ ਜਿਹੜਾ ਚਾਹ ਦੇ ਉੱਤੇ ਕਿਤਾਬ ਲਿਖੀ ਆ, ਦਾ ਕਲਾਸਿਕ ਆਫ ਟੀ, 733 ਤੋਂ ਲੈ ਕੇ 804 ਤੱਕ ਰਿਹਾ ਵਾ ਦਾ ਜੀਵਨ ਕਾਲ। ਤੇ ਜਿੱਥੇ ਜਿੱਥੇ ਵੀ ਇੱਥੇ ਘੁੰਮਦੇ ਆ, ਫਿਰ ਇਹਨਾਂ ਨੇ ਆਹ ਲਾਏ ਆ ਟੀ ਪੋਟ ਜੇ, ਜਿਹੜੇ ਚਾਹ ਵਾਲੀ ਕੇਤਲੀ ਜੀ ਵਾਲਾ ਸਿਸਟਮ ਹੈ। ਹਰ ਜਗ੍ਹਾ ਦੇ ਉੱਤੇ ਆ ਚਾਈਨੀਜ਼ ਲਿਖੀ ਆ ਸਾਰੀ ਭਾਸ਼ਾ ਇਹਨਾਂ ਦੀ। ਇਹ ਜਿਹੜੀ ਟੀ ਦੀ ਚਾਹ, ਚਾਈਨਾ ਦੀ ਜਿਹੜੀ ਟੀ ਦੀ ਸ਼ੁਰੂਆਤ ਹੋਈ, ਇਹਨਾਂ ਲਿਖਿਆ ਚਾਈਨਾ ਤੋਂ ਹੋਈ ਆ। ਤੇ ਆਹ ਤੁਹਾਨੂੰ ਲਿਖਿਆ ਨਾ ਜਿੱਦਾਂ ਤਿੱਬਤ ਸਾਊਥ ਵੈਸਟ ਚਾਈਨਾ ਦੇ ਇੱਥੋਂ ਨਾਰਥ ਈਸਟ ਇੰਡੀਆ, ਜਿਹੜਾ ਆਪਣਾ ਅਰੁਣਾਚਲ ਪ੍ਰਦੇਸ਼, ਅਸਾਮ, ਇੱਧਰਲਾ ਪਾਸਾ ਚਾਈਨਾ ਨਾਲ ਜੁੜਦਾ, ਉੱਥੋਂ ਸ਼ੁਰੂ ਹੋਈ ਆ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਬੋਧੀਆਂ ਨੇ ਕੀਤੀ ਹੈ, ਕਿਉਂਕਿ ਤਿੱਬਤ 'ਚ ਜ਼ਿਆਦਾ ਬੋਧੀ ਧਰਮ ਸੀਗਾ। ਤੇ ਇੱਥੋਂ ਆ ਲਿਖਿਆ ਨਾ, ਆਹ ਇਹਨਾਂ ਨੇ ਇੱਥੇ ਬਹਿਣ ਨੂੰ ਸਾਰਾ ਸਿਸਟਮ ਬਣਾਇਆ ਵਾ ਤੇ ਇੱਕ ਮੈਪ ਵੀ ਬਣਾਇਆ ਵਾ ਇੱਦਾਂ ਦਾ। ਆਹ ਸਾਰੀ ਬੱਸ ਪਾਰਕਿੰਗ ਆ, ਸਾਰਾ ਟੀ ਰੂਮ ਆ, ਰੈਸਟੋਰੈਂਟ ਇੱਥੇ, ਆਹ ਸਾਰੇ ਚਾਹ ਦੇ ਬਾਗ ਆ। ਆਹ ਇਹਨਾਂ ਨੇ ਜੇਮਸ ਕੁੱਕ ਦਾ ਬੁੱਤ ਬਣਾਇਆ ਵਾ, ਜਿਹੜਾ ਬ੍ਰਿਟਿਸ਼ ਐਕਸਪਲੋਰਰ ਸੀਗਾ। ਇਹਨੇ ਆਪਣੇ ਕਈ ਦੇਸ਼ ਲੱਭੇ, ਆਸਟ੍ਰੇਲੀਆ, ਨਿਊਜ਼ੀਲੈਂਡ, ਕਈ ਆਏ ਇਹਨਾਂ ਦੇ, ਮਤਲਬ ਇਹਨਾਂ ਦੇ ਨਾਂ 'ਤੇ। ਦੂਜੀ ਤੀਜੀ ਵਾਰੀ ਜਦੋਂ ਆਇਆ, ਮਾਰਿਆ ਗਿਆ ਸੀਗਾ, ਇਹਨਾਂ ਨੇ ਮਾਰਤਾ ਫਿਰ ਲੜਾਈ ਦੇ ਵਿੱਚ। ਤੇ ਲਿਖਿਆ ਇਹਨੇ ਚਾਹ ਪੀਤੀ ਨਹੀਂ, ਇੱਥੋਂ ਦਾ ਮਨੂਕਾ ਪਲਾਂਟ ਦੀ ਟਰਾਈ ਕੀਤਾ ਤੇ ਉਹਨੂੰ ਚਾਹ ਦਾ ਨਾਂ ਦੇ ਦਿੱਤਾ ਇਹਨੇ। ਆਹ ਇਹਨਾਂ ਲਿਖਿਆ ਨਾ, ਇਹ ਆ ਜੇਮਸ। ਆਹ ਥਾਂ ਥਾਂ ਇਹਨਾਂ ਨੇ ਐਂ ਟੀ ਪੋਟ ਰੱਖੇ ਹੋਏ ਆ ਉਹ ਉੱਥੋਂ ਤੱਕ। ਤੇ ਆਹ ਬਿਲਡਿੰਗ ਆ, ਇਹਦੇ ਵਿੱਚ ਰੈਸਟੋਰੈਂਟ ਆ ਤੇ ਹੋਰ ਸਿਸਟਮ ਆ। ਉਹ ਪਰਾਂ ਚਾਹ ਦੇ ਬਾਗ ਆ ਤੇ ਮੌਸਮ ਤੇ ਕਿਆ ਬਾਤ ਆ। ਤੇ ਇੱਧਰ ਕਾਰ ਪਾਰਕ ਆ। ਇਹ ਆ ਜੀ ਹਾਰੋਲਡ ਨਾਲਸਨ। ਇਹ ਬੰਦੇ ਨੇ ਕਹਿੰਦੇ ਵੀ ਜਿਹੜਾ ਇੱਥੇ ਪਹਿਲਾਂ ਡੈਰੀ ਫਾਰਮ ਹੁੰਦਾ ਸੀਗਾ, ਵੀ ਇਹਨੇ ਸਾਰੀ ਮਦਦ ਕਰਾ ਕੇ ਡੈਰੀ ਫਾਰਮ ਤੋਂ ਟੀ ਪਲਾਂਟੇਸ਼ਨ ਦਾ ਕੰਮ ਸ਼ੁਰੂ ਕਰਾਇਆ। ਇਹਨਾਂ ਨੇ ਲਿਖਿਆ "Dairy farm to tea plantation, Harold Nelson." ਆ ਜਦੋਂ ਫਿਰ ਪਾਰਕਿੰਗ 'ਚ ਐਂਟਰ ਕਰਦੇ ਆ, ਇੱਦਾਂ ਦੀ ਬਿਲਡਿੰਗ ਆ ਇੱਥੇ, ਅੰਦਰ ਸਾਰਾ ਸਿਸਟਮ ਆ, ਕਿਆ ਬਾਤ ਆ। ਤੇ ਆਪਾਂ ਪਹਿਲਾਂ ਟੀ ਰੂਮ ਵੱਲ ਚੱਲ ਗਏ ਸੀਗੇ, ਉੱਥੇ ਜਿਹੜੇ ਮਿਲੇ ਬਜ਼ੁਰਗ ਗੋਰੇ ਬਾਪੂ ਨੂੰ, ਇਹਦੀ ਘਰ ਵਾਲੀ ਪੰਜਾਬੀ ਸੀ। ਉਹ ਕੈਮਰਾ ਆਪਾਂ ਹਰ ਇੱਕ ਦੇ ਮੂੰਹ ਤੇ ਮਾਰ ਨਹੀਂ ਸਕਦੇ ਗੇ। ਤੇ ਅੰਦਰ ਜਾ ਕੇ ਟੀ ਟਰਾਈ ਕਰਦੇ ਇੱਥੇ, ਟੀ ਬਲੈਕ ਕੋਲਡ ਬਰਿਊ ਆ, ਬਲੈਕ ਟੀ ਆ, ਸਾਰਾ ਲਾਇਆ ਇਹਨਾਂ ਨੇ। ਜੇ ਤੁਸੀਂ ਲੈ ਕੇ ਵੀ ਜਾਣੀ ਆ, ਬਲੈਕ ਟੀ, ਮੋਕਾ ਸਾਰਾ।
ਇਹ ਹੈ green tea, organic green tea. ਆਹ ਪਿਓਰ ਊਲੈਂਗ ਟੀ ਆ ਜਿਹੜੀ, ਇਹ ਤਾਂ ਜਮਾਂ ਕਾਲੀਆਂ ਮਿਰਚਾਂ ਵਾਲੀ ਆ। ਆ ਇਹਨਾਂ ਨੇ ਕੱਪ ਵੇਚਣੇ ਲੈ 75 ਡਾਲਰਾਂ ਦਾ, ਆਹ ਵੀ 75 ਦਾ। ਆਹ ਬਾਟਾ ਵਾ, ਆਹ ਸਾਰੀ ਕਰੋਕਰੀ। ਹੁਣ ਇੱਥੇ ਆਪਾਂ ਤਿੰਨ ਤਰ੍ਹਾਂ ਦੀਆਂ ਚਾਹਾਂ ਟਰਾਈ ਕਰਾਂਗੇ ਜਿਹੜੀਆਂ ਇੱਥੇ ਬਣਾ ਕੇ ਦੇਣਗੇ ਇਹ। ਵੇਖਦੇ ਕੀ ਸਵਾਦ ਆ ਉਹਨਾਂ ਦਾ, ਕੀ ਰਿਵਿਊ ਆ। ਤੇ ਆਹ ਜੇ ਤੁਸੀਂ ਲੈਣੇ ਆ, ਇੱਥੇ ਸਾਰਾ ਪਿਆ ginger snap, sesame snap, dragon snap. Check ਕਰਦੇ ਹਾਂ ਚਾਹਾਂ ਦਾ ਸਵਾਦ। ਆਰਗੈਨਿਕ ਟੀ ਕੀ ਕਹਿੰਦੀ organic tea?
You should start drinking now.
Yeah, this one is chai And
Chai tea. Chai. And that's a black tea. That's a oolong tea.
Oh, this is oolong and this is black tea.
Yes.
Oh, okay. So I can drink this one.
You can. So it's good temperature now. Yeah.
ਚਾਏ ਨਾਲ ਸ਼ੁਰੂ ਕਰਦੇ, ਚਾਏ। ਉਹਦਾ ਜਮਾਂ ਆਪਣੇ ਵਾਲੀ ਆ। ਤੇ ਹੁਣ ਊਲੈਂਗ ਟੀ ਜਿਹੜੀ ਇੱਥੋਂ ਦੀ ਮਸ਼ਹੂਰ ਹੈ, ਉਹ ਟਰਾਈ ਕਰਦੇ ਹਾਂ। ਸਵਾਦ ਸਾਰਿਆਂ ਦਾ ਚਾਹਾਂ ਵਾਲਾ ਹੀ ਆ, ਚਾਹ ਹੀ ਆ। ਤੇ ਹੁਣ ਆਪਾਂ ਵੇਖਦੇ ਬਲੈਕ ਟੀ ਆ, ਇਹ ਬਲੈਕ ਟੀ ਆ। ਇਹਦਾ ਸਵਾਦ ਵੱਖਰਾ ਜਿਹਾ ਆ, ਬਾਕੀ ਤਾਂ ਸਾਰੇ ਜਿੱਦਾਂ ਦੋਵੇਂ ਚਾਵਾਂ ਹੀ ਸੀਗੀਆਂ। ਤੇ ਹੈ ਤਾਂ ਚੱਲ ਚਾਹ ਹੀ ਆ, ਜਿੱਦਾਂ ਆਪਾਂ ਪੀਂਦੇ ਹਾਂ ਉਹੀ ਆ ਚਾਵਾਂ ਜਿਹੜੀਆਂ ਹੈਗੀਆਂ ਵਾ ਸਾਰੀਆਂ। ਤੇ ਹੈ ਬਹੁਤ ਤਰ੍ਹਾਂ ਦੀਆਂ। ਤੇ ਆਹ ਨਾਲ ਇਹਨਾਂ ਨੇ ਖਾਣ ਨੂੰ ਦਿੱਤਾ। ਤੇ ਆਹ ਮਗਰ ਜੇ ਘਰੇ ਲੈ ਕੇ ਜਾਣੀ ਆ ਤਾਂ ਉਹ ਸਿਸਟਮ ਆ ਪੂਰਾ। ਰੇਟ ਲਿਖੇ ਆ ਤੇ ਕਿਹੜੀ ਕਿਹੜੀ ਆ। ਇਹ ਹੀ ਜਿਹੜਾ ਅੱਜ ਤੁਹਾਨੂੰ ਵਿਖਾਇਆ ਸਾਰਾ ਚਾਹ ਦਾ, ਚਾਹ ਦੇ ਬਾਗ ਉੱਧਰਲੇ ਪਾਸੇ ਲੱਗੇ ਵਿੱਚ ਵਿੱਚ ਤੁਹਾਨੂੰ ਦਿਖਾਏ, ਕਿਉਂਕਿ ਅੰਦਰ ਜਾ ਨਹੀਂ ਸਕਦੇ ਆਰਗੈਨਿਕ ਟੀ ਕਰਕੇ। ਤੇ ਕਿੰਨੀ ਚਾਹ ਪੀਤੀ ਜਾਂਦੀ ਆ, 7.5 ਅਰਬ ਕੱਪ ਇੱਕ ਦਿਨ ਦੇ ਵਿੱਚ ਪੀਤਾ ਜਾਂਦਾ। ਇੰਨੀ ਚਾਹ ਪੀਂਦੇ ਸੀ ਦੁਨੀਆ ਦੇ ਲੋਕ 2014 ਦੇ ਵਰਲਡ ਰਿਕਾਰਡ 'ਚ ਤੁਹਾਨੂੰ ਵਿਖਾਇਆ। ਤੇ ਆਰਗੈਨਿਕ ਫਾਰਮ ਹੈ ਸਾਰਾ, ਇੱਥੋਂ ਚਾਹਾਂ ਟਰਾਈ ਕੀਤੀਆਂ ਆਪਾਂ ਤਿੰਨ, ਬਹੁਤ ਸਵਾਦ ਸੀਗੀਆਂ। ਆਪਾਂ ਦੁੱਧ ਤੋਂ ਬਿਨਾਂ ਵੀ ਸਾਰੇ ਡਾਕਟਰ ਵੀ ਕਹਿੰਦੇ ਆ ਤੇ ਆਪਾਂ ਪੀ ਸਕਦੇ ਹਾਂ, ਤੇ ਬਹੁਤ ਸਵਾਦ ਸੀਗੀਆਂ। ਤਿੰਨ ਟਰਾਈ ਕੀਤੀਆਂ, ਤੁਸੀਂ ਕਰ ਸਕਦੇ, ਹੋਰ ਵੀ ਆ। ਤੇ ਪਰ ਸਾਰੀਆਂ ਇੱਕ ਬਲੈਕ ਟੀ, ਇੱਕ ਊਲੋਂਗ ਟੀ ਜਿਹੜੀ ਸਾਰਿਆਂ ਨਾਲੋਂ ਮਸ਼ਹੂਰ ਹੈ ਇੱਥੋਂ ਦੀ, ਊਲੋਂਗ, ਬਲੈਕ ਟੀ, ਊਲੋਂਗ ਤੇ ਚਾਏ। ਚਾਏ ਤੇ ਇੱਥੇ ਦੱਸਿਆ ਚਾਏ ਟੀ ਦਾ ਨਾਂ, ਟੀ ਕਿੱਥੋਂ ਪਿਆ, ਉਹ ਵੀ ਤੁਹਾਨੂੰ ਲਿਖਿਆ ਵਿੱਚ ਵਿਖਾਇਆ। ਤੇ ਬਾਕੀ ਸਾਰੇ ਵਿਖਾਏ ਇਹਨਾਂ ਨੇ, ਟੀ ਪੋਟ ਪਏ ਆ। ਤੇ ਜਿੰਨੀ ਕੁ ਜਾਣਕਾਰੀ ਦੇ ਸਕਦੇ ਉਨੀ ਦਿੱਤੀ ਆ। ਫਿਰ ਟੂਰ ਗਾਈਡ ਆ, ਜੇ 10 ਤੋਂ ਵੱਧ ਬੰਦੇ ਫਿਰ ਤੁਸੀਂ ਟੂਰ ਗਾਈਡ ਕਰਕੇ ਜਾ ਸਕਦੇ ਆ। ਵਿੱਚ ਸ਼ਾਇਦ ਵਿੱਚ ਉਦੋਂ ਲੈ ਕੇ ਜਾਂਦੇ ਕਿ ਨਹੀਂ ਪਤਾ ਨਹੀਂ। ਤੇ ਫਿਰ ਇੱਕ ਰੈਸਟੋਰੈਂਟ ਬਣਿਆ, ਉਹ ਆਪਾਂ ਲੇਟ ਹੋ ਗਏ, 3 ਵਜੇ ਕਿਚਨ ਕਲੋਜ਼ ਕਰ ਦਿੰਦੇ ਆ। ਉਹ ਤੁਹਾਨੂੰ ਵਿਖਾਤਾ ਥੋੜ੍ਹਾ ਜਿਹਾ, ਝਾਕਾ ਥੋੜ੍ਹਾ ਜਿਹਾ। ਤੇ ਉੱਪਰਲੀ ਫਲੋਰ 'ਤੇ ਬਣਿਆ ਵਾ। ਤੇ ਦਿਨ ਬਹੁਤ ਸੋਹਣਾ ਲੱਗਾ ਸੀਗਾ।
ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਫਿਰ ਇਦਾਂ ਪਤਾ ਲੱਗਦਾ ਰਹਿੰਦਾ, ਅੱਗੇ ਤੋਂ ਵੀਡੀਓ ਵਧੀਆ ਤੋਂ ਵਧੀਆ ਤੁਹਾਡੇ ਅੱਗੇ ਲੈ ਕੇ ਆਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।